ਬਾਵਲੇ ਮਾਣਹਿ ਕਿਆ ਰਲੀਆਂ।
ਸਿਰ ਚਿੱਟਾ ਹੋ ਗਿਆ, ਦਾੜ੍ਹੀ ਚਿੱਟੀ ਹੋ ਗਈ, ਕਰ ਲੈ ਸ਼ਰਮ ਹੁਣ ਤੇ ਤੇਰੀਆਂ ਮੁੱਛਾਂ ਵੀ ਚਿੱਟੀਆਂ ਹੋ ਗਈਆਂ। ਵੇਖੋ, ਪਲ ਗਈਆਂ, ਮਤਲਬ ਵੀ ਹੁਣ ਤੇ ਸਿਰੇ ਆ ਕੰਮ, ਏਦੂੰ ਗਾਂਹ ਤੇ ਨਹੀਂ ਕੋਈ ਰੰਗ ਬਦਲਣਾ ਇਹਨਾਂ ਨੇ, ਚਿੱਟੀਆਂ ਤੋਂ ਗਾਂਹ ਤੇ ਕੁਛ ਨਹੀਂ, ਪਲ ਗਈਆਂ ਹੁਣ ਤੇ ਬਸ। ਕਦੇ ਆਸ ਸੀ ਵੀ ਆਊ ਦਾੜ੍ਹੀ, ਫਿਰ ਵਧੇਗੀ ਦਾੜ੍ਹੀ, ਫਿਰ ਹੁਣ ਤੇ ਚਿੱਟੀ ਹੋ ਗਈ, ਹੁਣ ਤੇ ਕੱਖ ਨਹੀਂ। ਸਿਰ ਪਲਿਆ, ਦਾੜ੍ਹੀ ਪਲੀ, ਮੁੱਛਾਂ ਭੀ ਪਲੀਆਂ, ਰੇ ਮਨ ਗਹਿਲੇ ਬਾਵਲੇ, ਮਾਣਹਿ ਕਿਆ ਰਲੀਆਂ। ਅਜੇ ਵੀ ਰੰਗ ਰਲੀਆਂ, ਅਜੇ ਵੀ ਰੰਗ ਰਲੀਆਂ। ਸ਼ਰਮ ਨਹੀਂ ਆਉਂਦੀ ਦਾੜ੍ਹੀ ਚਿੱਟੀ ਹੋ ਕੇ ਵੀ ਕਰਮ ਚਿੱਟੇ ਨਹੀਂ ਕਰਦੇ ਅਜੇ। ਕਾਲੇ ਗਏ ਤੇ ਧੌਲਿਆਂ ਦੀ ਵਾਰੀ ਆ ਗਈ ਏ। ਪੜ੍ਹਦੇ ਨੇ ਧਾਰਨਾ, ਪਹਿਲਾਂ ਨਾਲੋਂ ਪੜ੍ਹਦੇ ਆਓ, ਥੋੜ੍ਹਾ ਜਿਹਾ ਸੁਸਤੀ ਜਿਹੀ ਲਹਿ ਜੂ, ਗੱਜ ਕੇ ਬੋਲਿਓ।
ਕਾਲੇ ਗਏ ਤੇ ਧੌਲਿਆਂ ਦੀ ਵਾਰੀ ਆਈ ਏ, ਓਏ ਅਜੇ ਵੀ ਨਹੀਂ ਨਾਮ ਜਪਦਾ। ਕਾਲੇ ਗਏ ਤੇ ਧੌਲਿਆਂ ਦੀ ਵਾਰੀ ਆਈ ਏ, ਅਜੇ ਵੀ ਨਹੀਂ ਨਾਮ ਜਪਦਾ। ਕਾਲੇ ਗਏ ਤੇ ਧੌਲਿਆਂ ਦੀ ਵਾਰੀ ਆ ਗਈ ਏ, ਅਜੇ ਵੀ ਨਹੀਂ ਨਾਮ ਜਪਦਾ। ਕਾਲੇ ਗਏ ਤੇ ਧੌਲਿਆਂ ਦੀ ਵਾਰੀ ਆ ਗਈ ਏ,
ਅਜੇ ਵੀ ਨਹੀਂ ਨਾਮ ਜਪਦਾ। ਪਹਿਲਾਂ ਨਾ ਇਦਾਂ ਹੀ ਧਾਰਨਾ ਪੜ੍ਹੀ ਜਾਂਦੇ ਹੁੰਦੇ ਸੀ, 12-15 ਸਾਲ ਬੜੀਆਂ ਕੈਸਟਾਂ ਨੇ, ਮੈਂ ਇਦਾਂ ਹੀ ਗਾਈ ਜਾਂਦਾ ਸੀ, ਧਾਰਨਾ ਪੰਜ ਸੱਤ ਪੜ੍ਹ ਦੇਣੀਆਂ, ਪ੍ਰਸੰਗ ਸੁਣਾ ਦੇਣਾ, ਬੱਲੇ ਬੱਲੇ, ਇੰਨੇ ਨਾਲ ਹੀ ਖੁਸ਼ ਸੀ ਸਾਰੇ। ਯਾਦ ਤੇ ਹੁਣ ਮੈਂ ਪੜ੍ਹਦਾ ਹੀ ਨਹੀਂ, ਕਦੀ ਕਦੀ, ਕਦੀ ਜੀ ਕਰਦਾ, ਭੁੱਲਿਆ ਤੇ ਨਹੀਂ, ਆਉਂਦੀਆਂ ਤੇ ਸਾਰੀਆਂ ਹੀ ਨੇ। ਪਰ ਜੇ ਐਂ ਪੜ੍ਹੀ ਜਾਈਏ, ਇੱਕ ਗੱਲ ਸੋਚ ਕੇ ਵੇਖੋ ਵੀ ਸਾਰੇ ਖੁਸ਼ ਨੇ, ਝੂਮ ਰਹੇ ਨੇ, ਆਹਾ ਹਾ ਹਾ, ਤੇ ਪੰਗਾ ਕੋਈ ਪੈਂਦਾ ਹੀ ਨਹੀਂ, ਆਖੋ ਸਤਨਾਮ। ਇਹ ਤੇ ਸੌਖਾ ਨਹੀਂ ਕੰਮ, ਇਹ ਸੌਖਾ ਹੈ ਨਾ, ਬਹੁਤਾ ਪੜ੍ਹਨਾ ਪੈਂਦਾ, ਇਦਾਂ ਹੀ ਸੌਖਾ ਸਰ ਜਾਂਦਾ, ਇਦਾਂ ਹੀ ਬਸ ਗਾਈ ਚੱਲੋ। ਆਹ ਇੱਕ ਪੜ੍ਹਤਾ, ਇਦੂੰ ਗਾਂਹ ਵਾਲਾ ਸ਼ਲੋਕ ਹੋਰ ਪੜ੍ਹਦੇ ਨੇ, ਉਦੂੰ ਗਾਂਹ ਵਾਲਾ ਹੋਰ, ਆਨੰਦ ਵੀ ਆਈ ਜਾਂਦਾ। ਪਰ ਇਹ ਪਤਾ ਕੀ ਹੈ ਜੀ, ਇਹਦੇ ਨਾਲ ਗੱਲ ਪਕੜ 'ਚ ਘੱਟ ਆਉਂਦੀ ਹੈ, ਥੋੜ੍ਹੇ ਚਿਰ ਦਾ ਨਜ਼ਾਰਾ ਤੇ ਬਹੁਤ ਆਉਂਦਾ ਵੀ ਆਹਾ ਹਾ ਹਾ ਬਈ ਬੱਲੇ ਬੱਲੇ, ਐਂ ਜੇ ਬਹੁਤ ਲੱਗਦਾ ਇੱਕ ਤੋਂ ਇੱਕ। ਪਰ ਜਿਹੜੀ ਗੱਲ ਟੈਕਨੀਕ ਹੈ, ਅਸਲ ਗੁਰਬਾਣੀ ਦਾ ਸਿਧਾਂਤ ਹੈ, ਪਕੜ 'ਚ ਨਹੀਂ ਆਉਂਦਾ ਜਿੰਨਾ ਚਿਰ ਗੱਲ ਖਾਨੇ ਨਾ ਪਵੇ, ਸਮਝ 'ਚ ਨਹੀਂ ਪ੍ਰੋਪਰ ਗੱਲ ਪੈਂਦੀ। ਇਹ ਤੇ ਚਲੋ ਠੀਕ ਹੈ, ਆਪਾਂ ਕੋਈ ਸੁਸਤੀ ਜਿਹੀ ਲਾਹ ਲਈ, ਆਪਾਂ ਗਾ ਲਿਆ।